ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਤੁਸੀਂ ਮੈਨੂੰ ਜਾਣਦੇ ਆ, ਬਟ ਸ਼ੁਰੂਆਤ ਕਰਦੇ ਆ ਬਿੰਦਰ ਸਿੰਘ। ਬਿੰਦਰ ਸਿੰਘ ਮੀਡੀਆ ਵਾਲਾ ਵੀ ਮੈਨੂੰ ਕਿਹਾ ਜਾਂਦਾ, ਬਟ ਭਾਈਚਾਰਕ ਸਮਾਜ ਪ੍ਰਤੀ ਮੇਰੇ ਬਹੁਤ ਖਿਆਲ ਲਏ ਜਾਂਦੇ ਆ। ਹਰ ਦਾ ਟਾਈਮ ਅਸੀਂ ਮਤਲਬ ਪਿਛਲੇ 40-45 ਸਾਲਾਂ ਦੇ ਇਸੇ ਕਮਿਊਨਿਟੀ, ਇਸ ਬਿਊਟੀਫੁਲ ਕੰਟਰੀ canada ਦੇ ਵਿੱਚ ਅਸੀਂ ਰਹਿੰਦੇ ਹਾਂ। ਇੱਕ ਸਵਾਲ ਪੁੱਛਿਆ ਗਿਆ ਬੀਤੇ ਦਿਨੀ, ਮੈਂ ਬਹੁਤ ਸੋਚਿਆ ਵੀ ਮੈਂ ਇਸ ਚੀਜ਼ ਦੇ ਉੱਤੇ ਮੈਂ ਬੋਲਾਂ ਜਾਂ ਮੈਂ ਜਵਾਬ ਦੇਵਾਂ। ਮੈਂ ਵੈਰੀ ਆਊਟਸਪੋਕਨ ਆ। ਤੁਸੀਂ ਮੈਨੂੰ ਦੇਖਿਆ ਵੀ ਅੱਡੋ ਅੱਡੀ ਸੈਗਮੈਂਟਸ 'ਤੇ, ਟਿਕਟੋਕਾਂ 'ਤੇ ਢਿੱਲੋਂ ਬੋਲਦੇ ਆ ਤੇ ਜਾਂ ਮਤਲਬ ਪਰਮਜੀਤ ਸਿੰਘ ਮਤਲਬ ਭਖਣਾ ਦੇ ਨਾਲ ਨਿਊਜ਼ ਐਂਡ ਵਿਊਜ਼ ਇੱਕ ਸੈਗਮੈਂਟ ਬਣਦਾ, ਉੱਤੇ ਵੀ ਅਸੀਂ ਮਤਲਬ ਕਰਦੇ ਹਾਂ। ਸਵਾਲ ਇਹ ਪੁੱਛਿਆ ਗਿਆ ਸੀਗਾ ਵੀ ਜਾ ਕੇ ਬਿੰਦਰ ਸਿੰਘ ਜੀ, ਤੁਸੀਂ ਬਹੁਤ ਸਾਰੇ ਇਲੈਕਸ਼ਨ ਦੇਖੇ, ਬਹੁਤ ਸਾਰੀਆਂ ਪਾਰਟੀਆਂ ਦੇਖੀਆਂ, ਬਹੁਤ ਸਾਰਾ ਇਮੀਗ੍ਰੇਸ਼ਨ ਪ੍ਰੋਸੈਸ ਤੇ ਜਿਹੜੀ ਇਹ ਮਲਟੀਕਲਚਰਲਿਜ਼ਮ ਤੇ ਜਿਹੜੀ ਡਾਈਵਰਸਿਟੀ ਆ, ਇਹਦੇ ਬਾਰੇ ਕੀ ਖਿਆਲ ਆ ਤੇ ਕੀ ਇਹ ਚੇਂਜਸ ਆ ਜੋ ਖਾਸ ਕਰਕੇ ਜੋ ਮੌਜੂਦਾ ਹਾਲ ਆ। ਦੇਖੋ, ਪਿਛਲੇ ਜਦੋਂ ਦੀ ਲਿਬਰਲ ਸਰਕਾਰ ਟਰੂਡੋ, justin trudeau ਦੀ ਸਰਕਾਰ ਆਈ ਆ, ਅਸੀਂ ਰਿਲੇਟਿਵਲੀ ਅਸੀਂ 5-6 ਇਮੀਗ੍ਰੇਸ਼ਨ ਮਿਨਿਸਟਰ ਬਦਲ ਚੁੱਕੇ ਹਾਂ। ਬੇਸਿਕਲੀ ਇੱਕ ਅਨਪਲੈਨਡ, ਅਨਪ੍ਰੋਫੈਸ਼ਨਲ ਉਹ ਵਿਅਕਤੀ ਸੀਗੇ ਜਿਨ੍ਹਾਂ ਨੂੰ ਮਿਨਿਸਟਰ ਬਣਾਇਆ ਗਿਆ ਸੀਗਾ, ਨਾ ਉਹਨਾਂ ਨੂੰ ਕਿਸੇ ਚੀਜ਼ ਦੀ ਸਮਝ ਸੀਗੀ। ਵੋਟ ਬੈਂਕ ਪੋਲਿਟਿਕਸ ਤੇ ਮਨੀ ਮੇਕਿੰਗ ਸਕੀਮ ਇੱਕ ਬਣਾਤੀ ਸੀਗੀ। ਹੁਣ ਉਹ ਜਿਹੜੀ ਚੀਜ਼ ਆ, because ਉਹ ਪਹਿਲਾਂ ਹੀ ਅਨਪ੍ਰੋਫੈਸ਼ਨਲ ਸੀਗੀ, ਅਨਪਲੈਨਡ ਸੀਗੀ, ਐਕਸਪਲੋਇਟੇਸ਼ਨ ਦੇ ਸਿਰ ਦੇ ਉੱਤੇ ਸੀਗੀ। ਠੀਕ ਆ, ਅਸੀਂ ਕਹਿ ਸਕਦੇ ਹਾਂ ਵੀ ਭਾਈ ਸਾਡਾ ਬਹੁਤ ਸਾਰਾ ਇੰਡੀਆ ਦਾ ਹਿੰਦੁਸਤਾਨੀ, ਪੰਜਾਬੀ, ਹੋਰ ਵੱਖਰੇ ਵੱਖਰੇ ਸੈਕਟਰਾਂ ਚੋਂ ਸਾਡਾ ਬੱਚਾ ਆ ਗਿਆ, ਪਰਿਵਾਰ ਆ ਕੇ ਇੱਥੇ ਸਿਵਲਾਈਜ਼ ਸੋਸਾਇਟੀ ਅਸੀਂ ਕਹਿੰਦੇ ਸੈੱਟ ਹੋ ਗਿਆ, it's great, ਇਹ ਬਹੁਤ ਵਧੀਆ ਗੱਲ ਆ। ਪਰ ਜਿਹੜੀ ਅਸਲੀ ਜਿਹੜਾ ਮੁੱਦਾ ਇਹਦੇ ਵਿੱਚ ਇਹ ਆ ਵੀ ਅਸੀਂ ਕਿੰਨੇ ਕੁ ਅਸੀਂ ਐਕਸਪਲੋਇਟ ਹੋ ਗਏ। ਹੁਣ ਜਾ ਕੇ ਇੱਕ ਜੋ ਮੌਜੂਦਾ ਇਮੀਗ੍ਰੇਸ਼ਨ ਮਿਨਿਸਟਰ ਆ ਮਾਰਕ ਮਿਲਰ, ਉਹਨਾਂ ਨੇ ਸਾਰਾ ਕੁ ਭਾਂਡਾ ਹੁਣ ਜੋ ਇਕਨੋਮਿਕ ਕ੍ਰਾਈਸਿਸ ਚੱਲਦੀ ਆ, ਸਲੋ ਡਾਊਨ ਚੱਲਦਾ, ਉਹ ਇਕੱਲੇ canada ਦਾ ਨਹੀਂ ਹੈਗਾ, ਉਹ ਵਰਲਡ ਵਾਈਡ ਵੀ ਚੱਲ ਰਿਹਾ, ਉਹ US ਦੇ ਵਿੱਚ ਵੀ, ਹੋਰ ਕੰਟਰੀਆਂ ਦੇ ਵਿੱਚ ਵੀ ਆ। ਪਰ ਜਦੋਂ ਤੁਹਾਨੂੰ ਆਪ ਨਹੀਂ ਪਤਾ ਵੀ ਕਿੰਨੇ ਨੰਬਰਸ ਆ, ਤੁਹਾਨੂੰ ਆਪ ਨਹੀਂ ਪਤਾ ਵੀ ਕਿਹੜਾ ਤੁਹਾਡਾ ਸਿਸਟਮ ਕੰਮ ਕਰਦਾ ਸਹੀ ਕਿ ਗਲਤ ਕਰਦਾ, ਤੁਸੀਂ ਹੁਣ ਜਾ ਕੇ ਤੁਸੀਂ ਇੱਕ ਵਿਦਿਆਰਥੀ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੱਕ ਲੀਗਲ ਰੂਟ ਵਰਤ ਕੇ ਆਏ ਸੀਗੇ, ਹਾਂ ਏਜੰਟਾਂ ਨੇ ਕੀ ਕੀਤਾ ਉਹ ਇੱਕ ਵੱਖਰਾ ਵਿਸ਼ਾ, ਪਰ ਤੁਹਾਡੀ ਗਵਰਨਮੈਂਟ ਆਫ canada ਨੇ ਇਸ਼ੂ ਕੀਤੇ ਸੀਗੇ, ਤੁਸੀਂ ਉਹ ਡਾਕੂਮੈਂਟੇਸ਼ਨ ਇਸ਼ੂ ਕੀਤਾ ਫਰਮ ਭਾਵੇਂ ਉਹ AI ਦੇ ਕੰਪਿਊਟਰ ਸੀਗੇ, ਭਾਵੇਂ ਉਹ ਇਮੀਗ੍ਰੇਸ਼ਨ ਦੇ ਕੋਈ ਤੁਹਾਡੇ EMPLOYED ਅਫਸਰ ਸੀਗੇ। ਸੋ ਬੇਸਿਕਲੀ ਤੁਹਾਡੀ ਮਿਨਿਸਟਰੀ ਅੰਡਰ ਸੀਗੇ, ਤੁਹਾਡੀ ਫੈਡਰਲ ਗਵਰਨਮੈਂਟ ਆਫ canada ਦੇ ਅੰਡਰ ਸੀਗੇ। ਜੇ ਤੁਹਾਡੇ PNP programme ਵੀ ਚੱਲਦੇ ਸੀ ਪ੍ਰੋਵਿੰਸ਼ੀਅਲੀ, ਉਹ ਵੀ ਕੌਣ ਸੀਗੇ? ਉਹ ਵੀ ਕੈਨੇਡੀਅਨ ਗਵਰਨਮੈਂਟ ਦੇ ਅੰਟੈਰੀਓ ਪ੍ਰੋਵਿੰਸ਼ੀਅਲ ਜਿਹੜੇ ਲੈਜਿਸਲੇਚਰ ਆ, ਉਹਦੇ ਅੰਡਰ ਹੀ ਸਾਰਾ ਕੁਝ ਹੋਇਆ। So what was all that done? It was under the Canadian system. So ਹੁਣ ਤੁਸੀਂ ਜਾ ਕੇ ਕਹਿ ਰਹੇ ਆ ਵੀ ਬਹੁਤ ਆ ਗਏ, ਤੁਹਾਡਾ ਹੱਕ ਇਹ ਆ ਵੀ ਤੁਸੀਂ ਇੱਥੇ ਆ ਕੇ ਪੜ੍ਹਾਈ ਕਰੋ ਤੇ ਤੁਸੀਂ ਹੁਣ ਭਾਜੋ। ਜਦੋਂ ਤੁਸੀਂ ਇਸ ਚੀਜ਼ ਨੂੰ ਹੁਣ ਪਹਿਲਾਂ ਐਕਸਪਲੋਇਟ ਕੀਤਾ, ਤੁਹਾਡੇ ਜਿਹੜੇ ਛੋਟੇ ਛੋਟੇ ਟਾਪੂ ਸੀਗੇ, ਟਾਪੂ ਹੀ ਮੈਂ ਕਹਿੰਦਾ, ਜਿਹੜੇ ਕਲੱਬ ਹਾਊਸ ਕਾਲਜ ਸੀਗੇ, ਉਹ ਤੁਸੀਂ ਆਪ ਨਹੀਂ ਰੈਗੂਲੇਟ ਕੀਤੇ। ਸਾਡਾ ਜਿਹੜਾ ਇੱਥੇ ਦਾ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਜਿਹੜਾ ਹੈਗਾ ਕੈਨੇਡੀਅਨ ਬੋਰਨ, ਉਹ ਹੁਣ ਬਾਹਰਲੇ ਕੰਟਰੀਆਂ 'ਚ ਜਾ ਰਿਹਾ। ਸਾਡੇ ਇੰਗਲੈਂਡ ਦੇ ਤਿੰਨ ਯੂਨੀਵਰਸਿਟੀਆਂ ਜਿਹੜੀਆਂ ਭਰੀਆਂ ਪਈਆਂ, ਜਿਹਨੂੰ ਛੋਟਾ ਬਰੈਂਪਟਨ ਕਿਹਾ ਜਾਂਦਾ। ਇੱਥੇ ਤੁਸੀਂ ਮਤਲਬ ਕੋਟਾ ਸਿਸਟਮ ਨਹੀਂ ਖੋਲ੍ਹਦੇ। ਇੱਥੇ ਤੁਸੀਂ ਕਹਿੰਦੇ ਆ ਵੀ ਨਹੀਂ, ਆਹ ਇੰਜੀਨੀਅਰਿੰਗ ਪ੍ਰੋਗਰਾਮ ਆ, ਆਹ ਮੈਡੀਸਨ ਦਾ ਪ੍ਰੋਗਰਾਮ ਆ, ਇੱਥੇ ਲਾਅ LLB ਦਾ ਪ੍ਰੋਗਰਾਮ ਆ, ਉਹ ਵੀ ਐਡਾ ਵੱਡਾ ਸਿਆਪਾ ਤੁਸੀਂ ਪਾਇਆ ਪਿਆ। ਇੱਥੇ ਸਾਨੂੰ ਐਡਮਿਸ਼ਨ ਨਹੀਂ ਮਿਲਦੀ। ਫਿਰ ਅਸੀਂ ਵੀ ਜਾ ਕੇ ਡਬਲ ਟ੍ਰਿਪਲ ਫੀ ਅਸੀਂ ਆਪਦੇ ਓਵਰਸੀਜ਼ ਸਾਡੇ ਵੱਖਰੇ ਵੱਖਰੇ ਕੰਟਰੀਆਂ ਦੇ ਵਿੱਚ ਅਸੀਂ ਆਪਦੇ ਬੱਚੇ ਭੇਜਦੇ ਹਾਂ। ਸੋ ਅਗੇਨ ਇਹ ਪ੍ਰੋਬਲਮ ਕ੍ਰੀਏਟ ਕੀਤੀ ਗਈ ਹੈ, because ਤੁਸੀਂ ਦੇਖੋ ਜਿਹੜੇ ਇੱਥੇ ਬਹੁਤ ਸਾਰੇ ਜਿਹੜੇ ਕਾਲਜ ਸੀਗੇ, ਉਹ ਨੰਗ ਭੁੱਖ ਨਾਲ ਘੁਲਦੇ ਸੀਗੇ। ਜਦੋਂ ਤੁਸੀਂ ਆਪ ਨਹੀਂ ਕੋਈ ਇਨਵੈਸਟ ਕਰ ਸਕਦੇ ਸੀਗੇ, ਆਪ ਤੁਸੀਂ ਉਹ ਚੀਜ਼ ਨਹੀਂ, ਤੁਸੀਂ ਸਾਰੇ ਇੰਟਰਨੈਸ਼ਨਲ ਸਟੂਡੈਂਟ ਨੂੰ ਤੁਸੀਂ ਐਕਸਪਲੋਇਟ ਕਰਕੇ ਤੁਸੀਂ ਤੁਹਾਡੇ ਸੰਖ ਮਰਮਨ ਲੱਗ ਗਈ, ਤੁਹਾਡੇ ਕੈਂਪਸ ਵੱਧ ਗਏ, ਤੁਹਾਡੇ ਜਿਹੜੇ CFO ਸੀਗੇ, ਜਿਹੜੇ ਤੁਹਾਡੇ ਡੀਨ ਸੀਗੇ, ਜਿਹੜੇ ਵੱਖਰੇ ਵੱਖਰੇ ਡਿਪਾਰਟਮੈਂਟ ਵਾਲੇ ਸੀਗੇ, ਜਿਹੜੇ ਅਗਾਂਹ ਉਹਨਾਂ ਦੇ ਨਾਲ ਜੁੜੇ ਸੀਗੇ, ਉਹ ਮਲਟੀ ਮਿਲੀਅਨ ਡਾਲਰਸ ਉਹ ਵੀ ਕਮਾ ਗਏ। ਸੋ ਹੋਇਆ ਕੀ ਹੈ? ਐਕਸਪਲੋਇਟੇਸ਼ਨ ਹੋਈ ਹੈ। ਐਕਸਪਲੋਇਟੇਸ਼ਨ ਕਰਦੇ ਕਰਦੇ ਜਿਹੜੀ canada ਦੀ ਜਿਹੜੀ ਮੇਰੀ ਮੇਨ ਸਟ੍ਰੀਮ ਜਿਹੜੀ ਫੈਬਰਿਕ ਆ, ਜਾਂ ਜਿਹੜਾ ਸਾਡਾ ਕਲਚਰਲ ਸਿਸਟਮ ਸੀ ਜਾਂ ਸਾਡਾ ਵੈਲਿਊ ਸਿਸਟਮ ਸੀਗਾ, ਜਿਵੇਂ ਬਹੁਤ ਇੱਕ ਵਧੀਆ ਇੱਕ ਚੱਲੀ ਜਾਂਦਾ ਸੀ, ਉਹ ਵੀ ਸਾਰਾ ਹੁਣ ਢਾਂਚਾ ਹਿੱਲ ਗਿਆ। Because ਤੁਸੀਂ ਪਹਿਲਾਂ ਜੇਸਨ ਕੈਨੀ ਦੇ ਇੱਕ ਕੰਜ਼ਰਵੇਟਿਵ ਟਾਈਮ ਤੇ ਸੀਗਾ, ਉੱਥੇ ਡਿਗਰੀ ਹੋਲਡਰ ਆਉਂਦੇ ਸੀਗੇ। ਸੋ ਤੁਸੀਂ ਬੈਕ ਹੋਮ ਤੋਂ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਇੰਡੀਆ ਦੀ ਗੱਲ ਕਰਾਂ, ਉਹ ਬੇਸਿਕਲੀ ਤੁਸੀਂ MA, BA, doctor ਕੁਛ ਕਰਕੇ ਫਿਰ ਤੁਸੀਂ ਇੱਥੇ ਆਉਂਦੇ ਸੀ। ਫਿਰ ਤੁਸੀਂ ਇੱਕ ਮੈਚੁਰ ਸੀਗੇ, ਕਿਉਂ ਕਰਕੇ ਜੋ ਵੀ ਤੁਹਾਡਾ ਉੱਠਣਾ ਬਹਿਣਾ ਸੀ, ਕਾਲਜ ਲਾਈਫ, ਯੂਨੀਵਰਸਿਟੀ ਲਾਈਫ, ਇਸ਼ਕ ਮੁਸ਼ਕ ਜੋ ਵੀ ਹੈ, ਜਿਹੜਾ ਉਹ ਇੱਕ ਪਿਊਬਰਟੀ ਇੱਕ ਸਿਸਟਮ ਹੁੰਦਾ ਸੀ ਜਾਂ ਤੁਹਾਡਾ ਅਰਲੀ ਟੀਨੇਜ ਈਅਰ ਸੀ, ਉਹ ਤੁਸੀਂ ਉੱਥੇ ਲੰਘ ਜਾਂਦਾ ਸੀ, ਪਰ ਤੁਹਾਡੇ ਮਾਂ ਪਿਓ ਤਾਂ ਕੋਲੇ ਸੀਗੇ। ਤੁਸੀਂ ਹੁਣ ਜਾ ਕੇ ਇੱਕ 16 ਸਾਲ ਦੇ, 15, 16, 17 ਸਾਲ ਦੇ ਬੱਚੇ ਨੂੰ, ਜਿਹਨੇ ਕਿਤੇ ਜਾ ਕੇ ਮੋਗੇ ਤੋਂ ਲੁਧਿਆਣੇ ਨਹੀਂ ਗਿਆ ਹੁੰਦਾ, ਉਹਨਾਂ ਨੂੰ ਤੁਸੀਂ ਜਾ ਕੇ ਤੁਸੀਂ ਹੁਣ ਇਸ ਫੋਰਨ ਕੰਟਰੀਆਂ 'ਚ ਵਾੜਤਾ। ਫੋਰਨ ਕੰਟਰੀਆਂ ਦੇ ਵਿੱਚ ਇੱਥੇ ਫਿਰ ਹੁਣ ਐਕਸਪਲੋਇਟੇਸ਼ਨ ਪਹਿਲਾਂ ਗਵਰਨਮੈਂਟ ਕਰਦੀ ਆ, ਫਿਰ ਸਕੂਲ ਸਿਸਟਮ ਕਰਦਾ, ਫਿਰ ਜਾ ਕੇ ਜਿਹੜੇ EMPLOYERS ਆ ਜਾਂ ਜਿਹੜਾ ਸੋਸ਼ਲ ਫੈਬਰਿਕ ਆ, ਜਿਹੜਾ ਜਿਹਨੂੰ ਅਸੀਂ ਭਾਈਚਾਰਾ ਕਹਿੰਦੇ ਆ, ਇਹ ਸਾਰਾ ਕੁਝ ਇੱਕ ਸੱਚ ਆ।
ਉਹ ਐਕਸਪਲੋਇਟੇਸ਼ਨ, ਜਿਹੜਾ ਕੋਈ ਬੱਚਾ ਕੋਈ ਮਾੜਾ ਮੋਟਾ ਜਿਹਦਾ ਕੋਈ ਆਸਰਾ ਹੈਗਾ ਆ, ਕੋਈ ਚੰਗਾ ਆ ਜਾਂ ਕਿਸੇ ਧਾਰਮਿਕ ਐਂਗਲ ਨਾਲ ਜੁੜਿਆ ਹੋਇਆ, ਉਹਦੇ ਅੰਦਰ ਕੋਈ ਕੌਨਫੀਡੈਂਸ ਹੈਗਾ ਤੇ ਉਹ ਬੱਚੇ ਬਚ ਰਹੇ ਆ। ਜਾਂ ਤੁਸੀਂ ਦੇਖੋ ਹੁਣ ਜਦੋਂ ਦਾ ਹੁਣ ਮੈਂ ਹੁਣ ਇਸ ਟਾਈਮ ਜਦੋਂ ਮੈਂ ਬੋਲਦਾ, ਪਿਛਲੇ 2 ਹਫ਼ਤਿਆਂ ਦੇ ਵਿੱਚ, 3 ਹਫ਼ਤਿਆਂ ਦੇ ਵਿੱਚ 6 ਖੁਦਕੁਸ਼ੀਆਂ ਦੇ ਕੇਸ ਸ਼ੁਰੂ ਹੋ ਗਏ। ਵਾਈ? Because ਫਿਰ ਤੁਸੀਂ ਅਮਰੀਕਾ ਡੌਂਕੀ ਲਾਉਣ ਦਾ ਕੰਮ ਸ਼ੁਰੂ ਹੋ ਗਿਆ, ਸ਼ਰੇਆਮ ਹੋ ਰਿਹਾ। ਵਾਈ? ਕਿਉਂ ਕਰਕੇ ਹੁਣ ਸਾਡੇ ਜਿਹੜੇ ਬੱਚੇ ਆ, ਇਹਨਾਂ ਨੂੰ ਇਹਨਾਂ ਦਾ ਬਹਾਨਾ ਵਰਤ ਕੇ ਵੀ ਇਹ ਇਹਨਾਂ ਦੇ ਕਰਕੇ canada ਦਾ ਸਲੋ ਡਾਊਨ ਹੋਇਆ, ਇਹ ਜੀ ਜੌਬਾਂ ਨਹੀਂ ਮਿਲਦੀਆਂ, ਇਹ ਸਾਰਾ ਕੁਛ ਆ। ਜਦੋਂ ਤੁਸੀਂ ਇਹਨਾਂ ਨੂੰ ਅਲਾਉ ਕੀਤਾ ਸੀ, ਦੂਸਰੇ ਪੱਖੋਂ ਤੁਸੀਂ ਇੰਨੇ ਰੈਫਿਊਜੀਜ਼ ਤੁਸੀਂ ਲੈ ਕੇ ਆ ਰਹੇ ਆ, ਤੁਸੀਂ ਜਿਹੜੇ ਅਨਡਾਕੂਮੈਂਟਡ ਜਿਹੜੇ ਹੋਰ ਬੰਦੇ ਆ, ਤੁਸੀਂ ਜਾ ਕੇ ਕਿਸੇ ਇੱਕ ਕੰਟਰੀ ਦੇ ਮੂਲ ਦੇ ਨਿਵਾਸੀਆਂ ਨੂੰ ਔਨ ਅਰਾਈਵਲ ਤੁਸੀਂ ਇਮੀਗ੍ਰੇਸ਼ਨ ਦੇ ਰਹੇ ਆ, ਤੇ ਜਿਹੜੇ ਬੱਚੇ ਨੇ ਜਾ ਕੇ ਪਹਿਲਾਂ ਪੈਸਾ ਲਾਇਆ, ਇੱਥੇ ਆ ਕੇ 2-3 ਸਾਲ ਉਹ ਪੜ੍ਹੇ ਆ, ਫਿਰ ਵਰਕ ਪਰਮਿਟ ਤੇ ਆ, ਉਹਨਾਂ ਨੂੰ ਹੁਣ ਤੁਸੀਂ ਕੁਆਲੀਫਾਈ ਨਹੀਂ ਕਰ ਰਹੇ। ਉਹਨਾਂ ਨੇ ਤਾਂ ਕੈਨੇਡੀਅਨ ਫੈਬਰਿਕ ਦੇ ਵਿੱਚ ਸਭ ਤੋਂ ਵੱਡੀ ਦੇਣ ਦਿੱਤੀ ਹੈ। ਉਹਨਾਂ ਨੇ ਕੈਨੇਡੀਅਨ ਤੱਕ ਟੈਕਸ ਡਾਲਰ ਦਿੱਤਾ, ਤੁਹਾਡੇ ਸਿਸਟਮ ਦੇ ਵਿੱਚ ਉਹਨਾਂ ਨੇ ਪੈਸਾ ਦਿੱਤਾ। ਉਹ ਕੋਈ ਇਹ ਥੋੜ੍ਹਾ ਆ ਵੀ ਜਾ ਕੇ ਜਿਹਨਾਂ ਨੂੰ ਅਸੀਂ 20 ਬਿਲੀਅਨ ਡਾਲਰ ਦੇਤਾ। ਠੀਕ ਆ, ਜਾਂ ਤੁਸੀਂ ਸਿੱਧਾ ਕਹੋ, ਮੈਂ ਕੋਈ ਰੇਸਿਸਟ ਨਹੀਂ, ਨਾ ਕੋਈ ਮੈਂ ਪੱਖਬਾਜ਼ੀ ਕਰਦਾ। ਜੇ ਤੁਸੀਂ ਕੋਈ UN ਦੇ ਕੋਟੇ ਨੂੰ ਤੁਸੀਂ ਫਿਲ ਕਰਨਾ, ਹੁਣ ਤੁਸੀਂ ਜਾ ਕੇ ਏਅਰਪੋਰਟਾਂ ਦੇ ਵਿੱਚ ਜਦੋਂ ਕੋਈ ਆਉਂਦਾ, ਵੀਜ਼ੇ ਤੁਸੀਂ ਇਸ਼ੂ ਕੀਤੇ ਵੀ ਆ, be it a work permit, be it visitor visa ਜਾਂ ਸਾਰਾ ਕੁਝ, ਉਹ ਤੁਹਾਡੀ ਕੰਟਰੀ ਨੇ ਇਸ਼ੂ ਕੀਤੇ ਆ। ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਆ, CBSA ਅਫਸਰ ਕਹਿ ਰਿਹਾ ਵੀ ਨਹੀਂ, ਤੁਸੀਂ ਗੋ ਬੈਕ ਹੋਮ ਔਰ ਤੁਸੀਂ ਰਿਫਿਊਜੀ ਲਓ। ਵਾਈ ਮੈਂ ਰਿਫਿਊਜੀ ਲਵਾਂ ਜੇ ਮੈਂ ਇੱਥੇ ਵਿਜ਼ਟਰ ਆਇਆ? ਉਹ ਮੇਰੀ ਮਰਜ਼ੀ ਆ ਜੇ ਉਹਨੂੰ ਮੈਂ ਲੀਗਲੀ ਸਿਸਟਮ ਕਿਸੇ ਵਕੀਲ ਕੋਲ ਜਾਵਾਂ, ਕਿਸੇ ਕੰਸਲਟੈਂਟ ਕੋਲ ਜਾਵਾਂ, ਜੇ ਜਾ ਕੇ ਮੈਂ ਇੱਥੇ ਗਾਂਹ ਰਹਿਣਾ ਚਾਹੁੰਦਾ ਵੀ ਜਿਹੜਾ ਪ੍ਰੋਸੈਸ ਹੋਊਗਾ, ਮੇਰਾ ਵਰਕ ਪਰਮਿਟ ਹੋਵੇ ਜਾਂ ਮੈਂ ਸਟੱਡੀ ਵੀਜ਼ਾ ਹੋਵੇ ਜਾਂ ਕੁਛ ਵੀ, ਉਹ ਵੀ, ਬਟ ਮੈਂ ਕੈਨੇਡੀਅਨ ਸਿਸਟਮ ਦੇ ਨਾਲ ਕਰੂੰਗਾ। ਮੈਂ ਇਲੀਗਲ ਤਾਂ ਨਹੀਂ ਆਇਆ। ਬਟ ਜਿਹੜੇ ਇਲੀਗਲ ਆਉਂਦੇ ਆ, ਜਿਹੜੇ ਮਤਲਬ ਫਰਾਡਸਟਰ ਆਉਂਦੇ ਆ, ਜਿਹੜੇ ਹੁਣ ਆਹ ਜਿਹੜਾ ਫਿਰੌਤੀ ਕਲਚਰ ਆ ਜਾਂ ਮਤਲਬ ਜਿਹੜੇ ਵਾਂਟਡ ਕ੍ਰਿਮੀਨਲ ਸੀਗੇ, ਉਹਨਾਂ ਨੂੰ ਤੁਸੀਂ ਸਾਰੀ ਹੱਕ ਦੇ ਰਹੇ ਆ, ਉਹਨਾਂ ਦਾ ਬੋਲਬਾਲਾ ਚੱਲ ਰਿਹਾ। ਜਾਂ ਜਿਹੜੇ ਕਿਸੇ ਵੀ ਸਿਸਟਮ ਦੇ ਨਾਲ ਤੁਹਾਡੇ ਜਾ ਕੇ ਤੁਹਾਡੇ ਗਵਰਨਮੈਂਟਾਂ ਨੂੰ, ਤੁਹਾਡੀਆਂ ਮਤਲਬ ਆ ਤੁਹਾਡੇ ਜਿਹੜੇ ਇਲੈਕਟਡ ਅਫੀਸ਼ੀਅਲਸ ਆ, all three levels of government in Canada, ਜਿਨ੍ਹਾਂ ਨੂੰ ਪੈਸਾ ਦਿੱਤਾ ਜਾਂਦਾ, be it fundraising, be it ਕੁਛ ਵੀ ਆ, ਇਹ ਇੱਕ ਧੰਦਾ ਬਣ ਗਿਆ। ਇਹ ਧੰਦੇ ਨੇ ਹੁਣ ਜਾ ਕੇ ਹੁਣ ਇਹ ਮਹਿੰਗਾ ਪੈ ਰਿਹਾ ਕਿ ਹੁਣ ਰਿਐਲਿਟੀ ਇਹ ਆ, ਕੰਮ ਨਹੀਂ ਮਿਲਦਾ। ਸੋ ਐਵਰੀਥਿੰਗ ਜਿਹੜਾ ਹੋ ਰਿਹਾ, ਇਹ ਇੱਕ ਐਕਸਪਲੋਇਟੇਸ਼ਨ ਦੇ ਸਿਰ ਤੇ ਹੋ ਰਿਹਾ, ਜਾਣ ਬੁੱਝ ਕੇ ਹੋ ਰਿਹਾ। ਸੋ ਜਿਹੜਾ ਬਾਰ-ਬਾਰ ਇਹ ਕਹੀ ਜਾਂਦੇ ਆ ਜੀ student has to go back home, right, ਉਹ ਸਿਰਫ ਇੱਥੇ ਪੜ੍ਹਾਈ ਵਾਸਤੇ ਆਇਆ ਸੀ, ਜਾਂ ਠੀਕ ਆ ਪੜ੍ਹਾਈ ਵਾਸਤੇ, ਪਰ ਤੁਸੀਂ ਅਲਾਉ ਕੀਤਾ ਸੀਗਾ ਵੀ ਉਹ ਜਾ ਕੇ ਆਪਦੀ ਸਟੇਟਸ ਐ ਕਰਕੇ ਉਹ PR ਇੱਥੇ ਇਸ ਕੰਟਰੀ ਦਾ ਬਣ ਸਕੇ। ਜੇ ਤੁਸੀਂ ਬੈਕ ਜਾਓ 10 ਟੂ 15 ਇਅਰਸ, ਜਿੰਨਾ ਵੀ ਉਹ ਬੱਚਾ ਆਇਆ ਸੀਗਾ ਇਹ, ਰਾਈਟ, ਤੇ ਜਿਹੜਾ ਪੱਕਾ ਹੋਇਆ, ਉਹ ਜਾਂ ਤਾਂ ਆਪਦੀ ਇੰਡੀਪੈਂਡੈਂਟ ਬਿਜ਼ਨਸ ਓਨਰਸ ਆ ਜਾਂ ਉਹ ਕਿਸੇ ਕਾਰਪੋਰੇਟ ਸੈਕਟਰ 'ਚ ਕੰਮ ਕਰਦੇ ਆ, ਸਾਰੇ ਵੈਲ ਟੂ do ਆ। ਸਭ ਤੋਂ ਸਕਸੈਸਫੁਲ ਉਹ ਚੀਜ਼ ਸੀਗੀ ਜੇ ਤੁਸੀਂ ਕਰਨਾ ਸੀਗਾ। ਹੁਣ ਵੀ ਤੁਸੀਂ ਇੱਕ ਕਿਸੇ ਨੂੰ ਕੁਝ ਭੇਜਣਾ ਨਹੀਂ। ਸਟੋਰੀ ਤਾਂ ਇਹ ਆ ਰਹੀ ਆ ਵੀ ਸਭ ਤੋਂ ਜ਼ਿਆਦਾ ਆਹ ਸਮੇਂ ਦੇ ਵਿੱਚ ਆਹ ਜਿਹੜੀ ਜਦੋਂ ਦਾ ਮਾਰਕ ਮਿਲਰ ਆਇਆ, ਖਾਸ ਕਰਕੇ ਉਹ ਕਹਿੰਦੇ ਵੀ ਜਾ ਕੇ ਕੰਜ਼ਰਵੇਟਿਵ ਲੈਵਲਸ ਤੇ ਜਾ ਕੇ ਵੀ ਡਿਪੋਰਟੇਸ਼ਨ ਕੀਤੀ ਇਹਨਾਂ ਨੇ especially in the last 6-7 months. ਇਹ ਕੀ ਹੁਣ ਨੰਬਰ ਸਾਰੇ ਆ? ਇਹ ਸਾਰਾ ਇੱਕ ਵੋਟ ਪੈਂਡਰਿੰਗ ਆ, ਇਹ ਵੋਟ ਬੈਂਕ ਪੋਲਿਟਿਕਸ ਆ। ਕਿਉਂ ਸਾਡੇ 15 ਮਹੀਨੇ ਰਹਿ ਗਏ ਇਲੈਕਸ਼ਨ ਦੇ। ਤੁਸੀਂ ਦੇਖੋ ਹੁਣ ਜਿਹੜੇ ਬਹੁਤ ਸਾਰੇ ਜਿਹੜੇ ਅੰਦਰੋਂ ਜਿਹੜੀ ਹੁਣ ਬਗਾਵਤ ਵਾਲੀ ਬੋਲੀ ਚੱਲਦੀ ਆ ਵੀ ਟਰੂਡੋ ਸਾਹਿਬ ਤੁਸੀਂ ਜਾਓ ਪਲੀਜ਼, ਖਹਿੜਾ ਛੱਡੋ, ਸਾਡੀ party Liberal Party of Canada ਬਚ ਜੂਗੀ। ਕਿੰਨੇ ਜਾ ਕੇ ਹੁਣ ਟਰੂਡੋ ਸਾਹਿਬ ਦਾ ਜਿਹੜਾ ਰਾਈਟ ਹੈਂਡ ਮੈਨ ਆ, ਬਚਪਨ ਦੇ ਜਿਹੜੇ ਦੋਸਤ ਆ, ਜਿਹੜੇ ਮਤਲਬ ਇਹਨਾਂ ਨੇ MP ਬਣਾ ਕੇ ਤੇ ਜਾ ਕੇ ਉਹਨਾਂ ਨੂੰ ਮਿਨਿਸਟਰੀਆਂ ਦਿੱਤੀਆਂ ਸੀਗੀਆਂ। ਮੈਜੋਰਿਟੀ ਜਿੰਨੇ ਮਿਨਿਸਟਰ ਆ ਸਾਰੇ ਇਨਕੰਪੀਟੈਂਟ ਆ। ਇਹ ਕਦੇ ਇਹਨਾਂ ਨੂੰ ਜਾ ਕੇ ਕਿਸੇ ਨੂੰ ਵਾਈਸ ਕੋਈ ਸੁਪਰਵਾਈਜ਼ਰ ਨਹੀਂ ਇਹਨਾਂ ਨੂੰ ਬਣਾਉਂਦਾ ਸੀਗਾ। ਤੇ ਇਹ ਜਾ ਕੇ ਸਾਡੀ ਕੰਟਰੀ ਦਾ ਜਾ ਕੇ ਜਿਹੜਾ ਇਹਨਾਂ ਨੇ ਹਾਲਾਤ ਕਰਤਾ, ਇਹ ਟੂ ਮੱਚ ਆ, ਟੂ ਐਕਸਟਰੀਮ ਆ। ਕੱਲ੍ਹ ਨੂੰ ਪੀਅਰ ਪੋਲੀਵੋ ਸਾਹਿਬ ਵੀ ਆ ਗਏ ਨਾ, ਕੰਜ਼ਰਵੇਟਿਵ ਪਾਰਟੀ ਸੁਪਰ ਮੈਜੋਰਟੀ ਵੀ ਲੈ ਜਾਵੇ, ਫੇਰ ਵੀ ਅਸੀਂ ਕੁਛ ਨਹੀਂ ਕਰ ਸਕਦੇ। ਕੋਈ ਚੇਂਜ ਛੇਤੀ ਨਹੀਂ ਆਉਣਾ। ਕਿਉਂ ਕਰਕੇ ਪਿਛਲੇ ਇੱਕ ਟਰਮ ਲੱਗੂਗੀ ਸਿਰਫ ਸਫਾਈ ਕਰਨ ਨੂੰ, ਸਟੇਬਿਲਿਟੀ ਲਿਆਉਣ ਨੂੰ। ਤੁਸੀਂ ਕੀ ਕਰੋਗੇ? ਤੁਹਾਡੇ ਕੋਲ ਇਨਫਰਾਸਟ੍ਰਕਚਰ, canada ਦਾ ਇਨਫਰਾਸਟ੍ਰਕਚਰ ਕਰੰਟ ਲੈਵਲ ਤੇ ਆਲਰੇਡੀ 15 to 20 years outdated ਸੀ। ਹੁਣ ਤੁਸੀਂ ਦੇਖੋ ਪਿਛਲੇ 10 ਸਾਲਾਂ 'ਚ ਇਨਫਰਾਸਟ੍ਰਕਚਰ ਦੇ ਉੱਤੇ ਇੱਕ ਪੈਸਾ ਨਹੀਂ ਲਾਇਆ ਗਿਆ। ਸੋ ਕਿੰਨਾ ਟਾਈਮ ਕਿ ਕੀ ਕਿੱਥੇ ਆ ਅਸੀਂ? ਆਲਮੋਸਟ 30-35 ਸਾਲ ਅਸੀਂ ਪਿੱਛੇ ਪੈ ਗਏ। ਬੰਦਾ ਤੁਸੀਂ ਚੱਕ ਕੇ ਇੰਨਾ ਇੰਨਾ ਵਾੜਤਾ, ਫਿਰ ਤੁਸੀਂ ਇਹ ਕੋਈ ਨਹੀਂ ਕਹੇ। ਤੁਹਾਨੂੰ ਹੁਣ ਆਪ ਮੰਨਦੇ ਆ ਵੀ ਭਾਈ ਸਾਡੇ ਕੋਲ ਤਾਂ ਸਾਨੂੰ ਆਪਣੀ ਰੈਕੋਰਡ ਸਾਡੇ ਦੱਸਦੇ ਵੀ ਅਸੀਂ ਇੰਨਾ ਬੰਦਾ ਹੈ ਕਿੱਥੇ ਆ, ਕਿੰਨਾ ਆਇਆ ਨਾ। ਤੁਸੀਂ ਜਾ ਕੇ ਬੈਕਗ੍ਰਾਉਂਡ ਚੈੱਕ ਕਰਦੇ ਆ, ਇੰਨਾ ਕ੍ਰਿਮੀਨਲ ਵਾੜਤਾ। ਉਹ ਦੂਜੇ ਪਾਸੇ ਅਮਰੀਕਾ ਦੇ ਟਰੰਪ ਸਾਹਿਬ ਸਿੱਧਾ ਬੋਲੀ ਜਾਂਦੇ ਆ ਵੀ ਜੇ ਮੈਂ ਆ ਗਿਆ, ਮੈਂ ਜਾ ਕੇ ਹੱਲ ਇਹਨਾਂ ਦਾ ਫਿਰ ਮੈਂ ਕਰਨਾ। ਉਹ ਜੋ ਬਾਈਡਨ ਦੇ 4 ਸਾਲਾਂ ਦੇ ਵਿੱਚ ਆਲਰੇਡੀ 20 ਮਿਲੀਅਨ ਬੰਦਾ ਉੱਥੇ ਇਲੀਗਲੀ ਵੜ ਗਿਆ। ਉਹ ਵੀ ਜਾ ਕੇ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਦਾ ਬੰਦਾ ਹੈ। ਜੇ ਉੱਥੋਂ ਸਖਤਾਈ ਹੋਊਗੀ, ਫਿਰ ਕਿੱਧਰ ਨੂੰ ਭੱਜਣਾ? ਸਭ ਤੋਂ ਮਤਲਬ ਯੂਸਲੈਸ ਬਾਰਡਰ ਕਿਹੜਾ? canada ਦਾ। ਤੇ ਉਹਨਾਂ ਨੇ ਵੀ ਇੱਥੇ ਆ ਕੇ ਜੇ ਆ ਕੇ ਅਗਰ ਤਾਂ ਰੈਫਿਊਜ ਲੈਣਗੇ, ਸ਼ਰਨ ਲੈਣਗੇ, ਫਿਰ ਅਸੀਂ ਦੱਸੋ ਕੀ ਕਰੋਗੇ? ਅੱਗੇ ਅੱਗੇ ਸਾਡੇ ਕੋਲੇ ਮਤਲਬ ਕੁਛ ਜਗ੍ਹਾ ਨਹੀਂ ਹੈਗਾ। ਇਨਫਰਾਸਟ੍ਰਕਚਰ ਦੀ ਸਭ ਤੋਂ ਵੱਡੀ ਘਾਟ ਆ। ਅਸੀਂ ਜਾ ਕੇ ਜਿਹੜਾ ਐਵਰੇਜ ਯੂਥ ਆ ਅੰਡਰ 30, ਜਿਹੜੇ ਅੰਟੈਰੀਓ ਦਾ ਯੂਥ ਆ ਜਾਂ GTA Toronto ਦਾ ਯੂਥ ਆ, ਉਹ ਇਹ ਗੱਲ ਕਹਿ ਰਿਹਾ ਵੀ ਜਾ ਕੇ ਅਸੀਂ ਸਿਟੀ ਲਿਮਿਟਸ ਤੋਂ ਬਾਹਰ ਰਹਿਣਾ ਚਾਹੁੰਦੇ ਆ, ਅਸੀਂ ਸਿਟੀ ਦੇ ਵਿੱਚ ਐਂਟਰੀ ਨਹੀਂ ਹੋਣਾ ਚਾਹੁੰਦੇ। ਕਿਉਂ ਕਰਕੇ ਪੀਲ ਰੀਜਨ ਤੋਂ ਲੈ ਕੇ ਵਿਟਬੀ ਆਲਮੋਸਟ ਡੇਲੀ 2 ਘੰਟੇ ਲੱਗਦੇ ਆ ਵਨ ਵੇ। ਇੱਥੇ ਇੰਨਾ ਟ੍ਰੈਫਿਕ ਨਾਈਟਮੇਅਰ ਗ੍ਰਿਡਲਾਕ ਕਰਤਾ। ਫਿਰ ਜਦੋਂ ਤੁਸੀਂ ਜਾ ਕੇ ਜਿਹੜੇ ਬੰਦੇ ਤੁਸੀਂ ਲਾਇਸੈਂਸ ਤਾਂ ਉਦੋਂ ਮਿਲਣਾ ਚਾਹੀਦਾ ਸੀ ਜਦੋਂ ਬੰਦਾ PR ਹੁੰਦਾ।
PR ਹੁੰਦਾ, ਪਰਮਨੈਂਟ ਰੈਜ਼ੀਡੈਂਟ ਹੁੰਦਾ, ਤੇ ਉਹਦੀ ਲਿਮਿਟ ਵੀ ਹੋਣੀ ਚਾਹੀਦੀ ਸੀ, ਏਜ ਲਿਮਿਟ ਹੋਣੀ ਚਾਹੀਦੀ ਸੀ ਤੇ 23 ਜਾਂ 24, 23, 24, 25 ਦਾ ਆ ਏਜ ਹੋਣੀ ਚਾਹੀਦੀ ਸੀ ਵੀ ਜਦੋਂ ਬੰਦਾ ਲੀਗਲੀ ਕੋਈ ਕਮਰਸ਼ੀਅਲ ਯੂਨਿਟ ਨੂੰ ਹੱਥ ਲਾ ਸਕਦਾ। ਪਰ ਨਹੀਂ, ਅਸੀਂ ਉਹ ਵੀ ਖੁੱਲ੍ਹ ਕਰਤੀ। ਵਿਜ਼ਟਰ ਆਉਂਦਾ, ਰਾਈਟ, ਉਹ ਤੋਂ ਬਾਅਦ ਮਤਲਬ ਜਿਹੜਾ ਆ ਗਿਆ ਇੱਕ ਉੱਥੋਂ ਰਾਈਟ ਅਵੇ ਉਹਨੂੰ ਦੋ ਨੰਬਰ ਦੇ ਪੇਪਰਾਂ 'ਚ ਫਾਈਨੈਂਸਿੰਗ ਲਾਇਸੈਂਸ ਦਵਾ ਤੇ ਉਹ ਜਾ ਕੇ ਹੁਣ ਸਾਡੇ ਐਵਰੀ ਡੇ ਸਾਨੂੰ ਤੁਹਾਨੂੰ ਪਤਾ ਹੀ ਆ ਕੀ ਹਾਲ ਆ, ਸਾਡੇ ਆਟੋਮੈਟਿਕ ਟਰੱਕ ਆ ਗਏ। ਉਹ ਸੋਚਦੇ ਵੀ ਗੱਡੀ ਆ, ਐ ਨਹੀਂ ਪਤਾ ਵੀ ਉਹਦਾ ਤੁਰਿਆ ਫਿਰਿਆ ਬੰਬ ਆ। ਉਹ ਜਿਹੜਾ ਬੰਬ ਆ, ਉਹ ਜਾ ਕੇ ਸਾਡੇ ਹੁਣ ਪਰਿਵਾਰਾਂ ਦੇ ਵਿੱਚ ਡੈਥ ਤੇ ਡੈਥ ਡੇਲੀ ਮੌਤ ਹੋ ਰਹੀ ਆ, ਸਾਡੇ ਬੱਚੇ ਹੈਂਡੀਕੈਪ ਹੋ ਰਹੇ ਆ, ਸਾਡੀਆਂ ਬੱਚੀਆਂ ਮਰ ਰਹੀਆਂ। ਅਸੀਂ ਕ੍ਰੀਏਟ ਕੀ ਕਰ ਲਿਆ? ਰਿਸਪਾਂਸਿਬਿਲਟੀ ਅਸੀਂ ਕੋਈ ਲੈ ਨਹੀਂ ਰਹੇ। ਹਰੇਕ ਹੀ ਦੂਜੇ ਦੇ ਮੋਢੇ ਤੇ ਤਾਰ ਦਿੰਦਾ, ਇਹ ਜੀ ਪ੍ਰੋਵਿੰਸ਼ੀਅਲ ਮੈਟਰ ਆ, ਇਹ ਜੀ ਸਿਟੀ ਮੈਟਰ ਆ, ਇਹ ਜੀ ਫਲਾਨਾ ਫੈਡਰਲ ਮੈਟਰ ਆ। ਉਹ ਆ ਕੇ ਤੁਹਾਡੇ ਅਖੰਡ ਪਾਠ ਕੀਰਤਨ ਭੋਗਾਂ ਜੋਗੇ ਰਹਿ ਗਏ। ਫਿਰ ਤੁਸੀਂ ਕਹਿੰਦੇ ਅਸੀਂ ਹੋਰ ਅਸੀਂ ਲੈ ਕੇ ਆਉਣਾ। ਕੀ ਲੈ ਕੇ ਆਉਣਾ ਤੁਸੀਂ? ਤੁਸੀਂ ਇਸ ਕੰਟਰੀ ਦਾ ਫਿਊਚਰ ਕੋਈ ਸੋਚਦਾ ਹੀ ਨਹੀਂ। ਸਾਡੇ ਜਿਹੜੇ ਆਉਣ ਵਾਲੇ ਜਿਹੜੀ ਪੀੜ੍ਹੀ ਆ, ਸਭ ਤੋਂ ਜ਼ਿਆਦਾ ਉਹ ਮੈਂਟਲ ਇਲਨੈਸ ਤੇ ਨਸ਼ੇ ਦੇ ਵਿੱਚ ਭੋਗ ਰਹੀ ਆ। ਜਿਹੜੇ ਸਾਡੇ ਜਦੋਂ ਉਹ ਕਹਿ ਰਿਹਾ ਮੇਰਾ ਕਜ਼ਨ, ਮੇਰਾ ਬ੍ਰਦਰ, ਮੇਰਾ ਡੈਡ, ਮੇਰਾ ਅੰਕਲ ਉਹ ਗੈਂਗਸਟਰ ਆ, ਅਸੀਂ ਕਹਿੰਦੇ ਆ ਅਸੀਂ ਬੜੇ ਇਸ ਚੀਜ਼ ਦੇ ਅਸੀਂ ਫੁਕਰੇ ਕਲਚਰ ਨੂੰ, ਅਸੀਂ ਫੁਕਰ ਪੁਣੇ ਨੂੰ ਅਸੀਂ ਮੇਨ ਸਟ੍ਰੀਮ ਬਣਾਤਾ। ਭੁੱਲ ਗਏ ਅਸੀਂ ਕਿਹਦੇ ਵਾਰਸ ਹਾਂ। ਤੁਹਾਡੇ ਘਰਾਂ ਦੇ ਵਿੱਚ ਅਸੀਂ ਨਰਕ ਪੈਦਾ ਸ਼ੁਰੂ ਕਰਤਾ। ਇਹ ਨਰਕ ਦੀ ਨਿਸ਼ਾਨੀਆਂ ਆਈਆਂ, ਹੋਰ ਕੋਈ ਕਲਯੁੱਗ ਬਾਹਰੋਂ ਨਹੀਂ ਆਇਆ। ਜਰਾ ਸੋਚੋ, ਜਦੋਂ ਅਸੀਂ ਪੰਜਾਬ ਦੀ ਧਰਤੀ ਤੋਂ ਬਾਹਰ ਅਸੀਂ ਜਦੋਂ ਆ ਗਏ, ਅਸੀਂ ਚੰਗੇ ਭਵਿੱਖ ਵਾਸਤੇ ਆਏ ਸੀਗੇ। ਕਿਹੜਾ ਚੰਗਾ ਭਵਿੱਖ ਅਸੀਂ ਬਣਾ ਲਿਆ? ਜਿਹੜਾ ਮੇਰੇ ਵਰਗੇ ਨੂੰ 5 ਸਾਲ ਦਾ ਸੀ ਜਦੋਂ ਮੈਂ ਆਇਆ, ਇਸ ਕੰਟਰੀ ਚ ਆਇਆ ਸੀ। ਤੁਸੀਂ ਦੇਖੋ 40 46 ਇਅਰਸ ਹੋ ਗਏ। 46 ਇਅਰਸ ਦੇ ਵਿੱਚ ਹੁਣ ਤਾਂ ਮਲਾਈ ਖਾਣ ਦਾ ਟਾਈਮ ਸੀਗਾ। ਹੁਣ ਸਾਡੇ ਹੁਣ ਉਹੀ, ਹੁਣ ਤਾਂ ਅਸੀਂ ਦੁਬਾਰਾ ਫੇਰ ਛਿੱਤਰ ਖਾਣ ਲੱਗੇ ਹਾਂ। ਮੇਰੇ ਵਰਗੇ ਨੂੰ ਦੁਖੀ ਹਿਰਦੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਸ਼ੋਅ ਕਰਨੇ ਪੈਂਦੇ ਆ, ਹੈ ਕਿ ਜਾ ਕੇ ਮੇਨ ਸਟ੍ਰੀਮ ਨਾਲ ਫੇਰ ਮੱਥਾ ਮਾਰਨਾ ਪੈਂਦਾ। ਹਾਲਾਤ ਸਾਡੀ ਇਹ ਬਣਾਤੀ ਹੈ, ਅਸੀਂ ਲੱਚਰਪੁਣੇ ਤੋਂ ਬਗੈਰ ਸਾਡੀ ਕੋਈ ਗੱਲ ਨਹੀਂ ਹੈਗੀ। ਇੱਕ ਦੂਜੇ ਦੀਆਂ ਲੱਤਾਂ ਖਿੱਚੀਆਂ। ਸ਼ੁਕਰ ਕਰੋ ਵੀ ਇੱਥੇ ਗੁਰੂ ਬਾਬੇ ਨਾਨਕ ਦੇ ਗੁਰੂ ਘਰ ਸੀਗੇ ਇੱਥੇ। ਤਿੰਨ ਟਾਈਮ ਮਤਲਬ ਬੱਚੇ ਦੇ ਬੱਚੀਆਂ, ਪਰਿਵਾਰ ਦੇ ਪਰਿਵਾਰ, ਈਵਨ ਨਾਨ ਸਿੱਖ ਜਾ ਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਪਾਰ ਕਿਰਪਾ ਹੋ ਰਹੀ ਹੈ। ਇੱਕ ਤਾਂ ਜਾ ਕੇ ਉਹਨਾਂ ਨੂੰ ਸੀਤ ਪ੍ਰਸ਼ਾਦ ਮਿਲਦਾ ਲੰਗਰਾਂ ਚੋਂ। ਦੂਸਰੀ ਗੱਲ ਆ ਜਿਹੜੀ ਉਹਨਾਂ ਦੀ ਮਾਨਸਿਕਤਾ, ਜਿਹੜੀ ਉਹ ਮੈਂਟਲ ਇਲਨੈਸ ਆ, ਜਿਹੜਾ ਇੰਨਾ ਬਲੱਡ ਪ੍ਰੈਸ਼ਰ ਆ, ਜਿਹੜਾ ਇੰਨਾ ਸਟ੍ਰੈਸ ਆ, ਜਿਹੜਾ ਇੰਨਾ ਅਬਿਊਜ਼ ਦੇ ਵਿੱਚ ਉਹ ਲੰਘ ਰਹੇ ਆ, ਉੱਥੇ ਗੁਰੂ ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਗਟ ਗੁਰਾਂ ਦੀ ਦੇਹ ਉਹ ਬੋਲਦੇ ਆ, ਉਹ ਸ਼ਰਨ ਦੇ ਰਹੇ ਆ ਇਸ ਟਾਈਮ।
ਇਹ ਗੱਲ ਤਾਂ ਸੀਗੀ ਇਮੀਗ੍ਰੇਸ਼ਨ ਤੋਂ, ਬਟ ਇਹਦੇ ਪਿੱਛੇ ਇੱਕ ਬਹੁਤ ਵੱਡੀ ਚੀਜ਼ ਆ ਵੀ ਸੋਚੋ ਆਪਾਂ, ਜਾਗੋ। ਇਹਨਾਂ ਨੂੰ ਤੁਸੀਂ ਐਮਪੀਆਂ ਨੂੰ ਅਖੰਡ ਪਾਠ ਕੀਰਤਨ ਭੋਗਾਂ ਦਾ ਖਹਿੜਾ ਛੁਡਾਓ। ਇਹਨਾਂ ਨੂੰ ਕਹੋ ਵੀ ਭਾਈ ਜਿਹੜਾ ਮੌਜੂਦਾ ਹਾਲਾਤ ਆ ਉਹ ਕਰੋ। ਇਹ ਸਾਡੇ ਬੱਚਿਆਂ ਦਾ ਜੇ ਇੱਥੇ ਆਏ ਆ, ਲੀਗਲੀ ਆਏ ਆ, ਇਹਨਾਂ ਦਾ ਕੀ ਕਸੂਰ ਆ? ਇਹਨਾਂ ਨੂੰ ਹੁਣ ਤੁਸੀਂ ਕਹਿੰਦੇ ਗੈਟ ਲਾਸਟ। ਬਹੁਤ ਪੈਸਾ ਇਹਨਾਂ ਦੇ ਕੋਲ। ਜੇ ਕੋਈ ਆਇਆ ਲਾ ਕੇ ਕੋਈ ਪੈਸਾ, ਚਲੋ ਫਿਰ ਵੀ ਉਹ ਕਿਹੜਾ ਉਹਨਾਂ ਦੇ ਕੋਲ, ਉਹਨਾਂ ਦੇ ਉੱਥੇ ਕੋਠੇ ਭਰੇ ਪਏ ਆ, ਉਹ ਵੀ ਕਰਜ਼ਾ ਚੱਕ ਕੇ ਆਏ ਆ ਚੰਗੇ ਭਵਿੱਖ ਵਾਸਤੇ। ਫਿਰ ਇੱਕ ਫਰਜ਼ ਸਾਡਾ ਵੀ ਆ, ਜਿੱਥੇ ਜੇ ਮੈਂ ਇਹਨਾਂ ਨੂੰ ਮੈਂ ਡਾਂਟਦਾ ਵੀ ਆ, ਇਹਨਾਂ ਦੀ ਬਾਂਹ ਵੀ ਫੜੀ ਦੀ ਆ। ਕਿਉਂ? ਐਟ the end of ਡੇ ਇਹ ਕਮਿਊਨਿਟੀ, ਇਹ ਭਾਈਚਾਰਾ, ਇਹ ਬੱਚੇ ਸਾਡੇ ਆ। ਸੋ ਇੰਨਾ ਕੁ ਮੈਂ ਬੋਲਦਾ, ਫਿਰ ਤਾਂ ਦੇਖਦੇ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।